ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੋਂ ਬਾਰਡਰ ਤੇ ਪਹੁੰਚੇ ਹਾਂ, ਸੱਤ ਸੌ ਕਿਲੋਮੀਟਰ ਦੂਰ ਚੱਲ ਕੇ ਆਏ ਹਾਂ। ਅਸੀਂ ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਦੇ ਲਾਗਲੇ ਜ਼ਿਲ੍ਹੇ ਸੀਤਾਪੁਰ, ਲਖੀਮਪੁਰ, ਲਖੀਮਪੁਰ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਏਗਾ, ਜਿੱਥੇ ਇੰਨਾ ਵੱਡਾ ਕਾਂਡ ਹੋਇਆ, ਸਾਡੇ ਕਿਸਾਨ ਭਰਾਵਾਂ ਤੇ ਗੱਡੀਆਂ ਚੜ੍ਹਾਈਆਂ ਸੰਸਦ ਦੇ ਬੇਟੇ ਨੇ ਤੇ ਇੱਕ ਪੱਤਰਕਾਰ ਸਾਥੀ ਵੀ ਉੱਥੇ ਸ਼ਹੀਦ ਹੋਇਆ। ਅੱਜ ਤੱਕ ਸਾਨੂੰ ਉੱਥੇ ਨਿਆਂ ਨਹੀਂ ਮਿਲਿਆ। ਅਸੀਂ ਹਰ ਤਰੀਕੇ ਨਾਲ ਕੋਸ਼ਿਸ਼ ਕੀਤੀ, ਕੋਰਟ 'ਚ ਲੜਾਈਆਂ ਚੱਲਣ ਡਈਆਂ ਨੇ, ਕੋਰਟ 'ਚ ਕੇਸ ਚੱਲ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰ ਅੱਜ ਜੋ ਅੰਦੋਲਨ ਇੱਥੇ ਚੱਲ ਰਿਹਾ ਹੈ ਔਰ ਜਿਹੜੇ ਵੀ ਭਰਾ ਘਰ ਬੈਠੇ ਨੇ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਅਸੀਂ ਸੱਤ ਸੌ ਕਿਲੋਮੀਟਰ ਦੂਰੋਂ ਆ ਗਏ ਹਾਂ। ਆ ਵੇਖ ਕੇ ਕਿ ਅੱਜ ਸਾਡੇ ਪ੍ਰਧਾਨ ਜੀ ਦੋ ਮਹੀਨੇ ਹੋ ਗਏ ਜਿਨ੍ਹਾਂ ਨੇ ਅੰਨ ਤੱਕ ਨਹੀਂ ਖਾਧਾ। ਕਿਹਦੇ ਵਾਸਤੇ? ਸਾਡੇ ਵਾਸਤੇ। ਲੋਕੋ, ਬੰਦਾ ਹਸਪਤਾਲ 'ਚ ਪਿਆ ਵੀ ਬਿਮਾਰ ਹੋਵੇ ਤੇ ਮਰਦਾ ਮਰਦਾ ਵੀ ਬਚਣਾ ਚਾਹੁੰਦਾ ਹੈ, ਸਾਰਾ ਕੁਝ ਆਪਣਾ ਦਾਅ ਤੇ ਲਾ ਕੇ ਬਚਣਾ ਚਾਹੁੰਦਾ ਹੈ। ਇੱਕ ਸਾਡੇ ਪ੍ਰਧਾਨ ਜੀ ਤੇ ਸਾਡੇ ਸਾਨਾਂ ਨੂੰ ਬਚਾਉਣ ਵਾਸਤੇ ਆਪਣੀ ਜ਼ਿੰਦਗੀ ਦਾਅ ਤੇ ਲਾ ਦਿੱਤੀ ਹੈ। ਅਜੇ ਵੀ ਅਸੀਂ ਘਰੋਂ ਨਾ ਨਿਕਲੇ ਤੇ ਕਦੋਂ ਘਰੋਂ ਨਿਕਲਾਂ ਘਰੋਂ ਨਿਕਲਾਂਗੇ? ਤੁਹਾਡੇ ਅੱਗੇ ਮੌਕਾ ਹੈ, ਹੱਥ ਜੋੜ ਕੇ ਬੇਨਤੀ ਹੈ, ਔਰ ਖਾਸ ਕਰਕੇ ਸਾਡੇ ਉੱਤਰ ਪ੍ਰਦੇਸ਼ ਦੇ ਕਿਸਾਨਾਂ ਨੂੰ, ਜ਼ਰੂਰ ਤੁਸੀਂ ਭਾਈ ਘਰੋਂ ਨਿਕਲੋ। ਔਰ ਪੰਜਾਬ ਨੇ ਹਮੇਸ਼ਾ ਅਗਵਾਈ ਕੀਤੀ ਹੈ ਔਰ ਤੁਸੀਂ ਸਾਰੇ ਇਕਜੁੱਟ ਹੋ ਕੇ ਫੇਰ ਹੀ ਹੱਲਾ ਬੋਲੋ, ਤਾਂ ਕਰਕੇ ਆਪਾਂ ਨੂੰ ਜਿੱਤ ਮਿਲ ਸਕੇ ਔਰ ਅੰਦੋਲਨ ਕਰਕੇ ਜਿੱਤ ਕੇ ਜਾਵਾਂਗੇ। ਐਮਐਸਪੀ ਗਰੰਟੀ ਕਾਨੂੰਨ ਜਿਹੜਾ ਮੇਨ ਮੁੱਦਾ ਪਹਿਲਾਂ ਵੀ ਸੀ, ਉਹ ਫਿਰ ਉਸੇ ਵਾਰ ਲੜਾਈ ਚੱਲ ਰਹੀ ਸਾਡੀ। ਪ੍ਰਧਾਨ ਜੀ ਨੇ ਜੋ ਮੁੱਦਾ ਰੱਖਿਆ ਹੈ ਔਰ ਮਜ਼ਦੂਰਾਂ ਦਾ ਵੀ ਮੁੱਦਾ ਰੱਖਿਆ ਹੈ, ਤਾਂ ਆਪਾਂ ਸਰ ਸਾਰੇ ਰਲ ਕੇ ਲੜਾਈ ਲੜਨੀ ਹੈ, ਪਰ ਜਿੱਤਣਾ ਅਸੀਂ ਤਾਂ ਹੀ ਹੈ ਜਦੋਂ ਆਪਾਂ ਸਾਰੇ ਇਕੱਠੇ ਹੋ ਕੇ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਵਾਨ, ਕਿਸਾਨ ਮਜ਼ਦੂਰ ਏਕਤਾ
ਜੈ ਕਿਸਾਨ। ਜਿੰਦਾਬਾਦ।